ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਆਪਾਂ ਵਧੀਆ ਠੀਕ ਠਾਕ ਹਾਂ ਜੀ। ਪਰਮਾਤਮਾ ਤੋਂ ਆਸ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਵੀ ਵਧੀਆ ਠੀਕ ਹੋਣਗੇ ਜੀ। ਦਸ ਵੱਜ ਗਏ ਤੇ ਤਕਰੀਬਨ ਆਪਾਂ ਹੋ ਗਏ ਵਿਹਲੇ, ਸਾਰੇ ਕੰਮ ਹੋ ਗਏ, ਕੱਪੜੇ ਧੋ ਕੇ ਸੁੱਕਣੇ ਸਿੱਟਤੇ ਆ। ਸਹਿਜ ਗਿਆ ਸਕੂਲ, ਸਾਢੇ ਨੌ ਆਉਂਦੀ ਵੈਨ ਸਹਿਜ ਦੀ। ਆਪਾਂ ਪੀ ਰਹੇ ਚਾਹ, ਮੇਰੀ ਸਵੇਰ ਦੀ ਤੀਜੀ ਵਾਰ ਦੀ ਚਾਹ ਦੀ। ਤੇ ਬਸ ਹੁਣ ਮੈਂ ਚੱਲ ਰਹੀ ਹਾਂ ਉੱਧਰ ਨੂੰ ਦੁਕਾਨ ਬੰਨੀ, ਤੇ ਦੁੱਧ ਤੱਤ ਧਰਿਆ ਸੀਗਾ, ਭਾਜੀ ਖੜ੍ਹੇ ਸੀ ਤੁਹਾਡੇ ਦੁੱਧ ਕੋਲੇ। ਤੇ ਹੋਰ ਵਧੀਆ ਜੀ, ਲੋਹੜੀ ਵਧੀਆ ਰਹੀ। ਤੇ ਸੌਰੀ, ਮੈਂ ਲੋਹੜੀ ਵਾਲਾ ਕੋਈ ਬਲੋਗ ਨਹੀਂ ਪਾਇਆ। ਲੋਹੜੀ ਜੀ ਤਿਉਹਾਰ ਹੈ ਤਾਂ ਹੈਗਾ ਹੈ ਨਾ, ਪਰ ਉਹ ਨਹੀਂ, ਕਈ ਵਾਰ ਮਨ ਐਵੇਂ ਦਾ ਹੁੰਦਾ ਵੀ ਉਹ ਤਿਉਹਾਰ ਵੱਲ ਨਹੀਂ, ਉਸ 'ਤੇ ਫੋਕਸ ਨਹੀਂ ਹੁੰਦਾ ਗਾ। ਅਤੇ ਬਾਕੀ ਵਧੀਆ ਜੀ, ਪਰਮਾਤਮਾ ਦੀ ਕਿਰਪਾ ਨਾਲ ਅਤੇ ਧੁੱਪ ਵਧੀਆ ਨਿਕਲ ਆਈ ਹੈ, ਬਹੁਤ ਸੋਹਣਾ ਦਿਨ ਲੱਗਿਆ। ਆਪਣੇ ਤਾਂ ਅੰਦਰ ਆ ਜਾਂਦੀ ਧੁੱਪ ਇਸ ਤਰ੍ਹਾਂ ਸਾਰੇ। ਸਿਰ ਵਾਹ ਕੇ ਹਟੀ ਸੀ ਮੈਂ ਹੁਣ ਚਾਹ ਪੀ ਕੇ, ਅਤੇ ਫਿਰ ਬਸ ਚੱਲਦੇ ਹਾਂ ਆਪਾਂ ਦੁਕਾਨ ਬੰਨੀ। ਅਤੇ ਅੱਜ ਬਣਾਏ ਸੀ ਆਪਾਂ ਮੇਥਿਆਂ ਵਾਲੇ ਪਰੌਂਠੇ, ਅਤੇ ਸਹਿਜ ਨੂੰ ਫਿਰ ਸੁੱਕੀ ਸਬਜ਼ੀ ਪਾਈ ਨਾਲ ਪੱਤ ਗੋਭੀ ਦੀ ਫਰਾਈ ਕਰਕੇ ਅਤੇ ਲੈ ਗਿਆ ਹੈਗਾ। ਕੱਲ੍ਹ ਛੁੱਟੀ ਸੀ ਨਹੀਂ ਗੀ, ਛੁੱਟੀ ਸਕੂਲ 'ਚ। ਫਿਰ ਆਪਣੇ ਇੱਥੇ ਲੱਖੀ ਜੰਗਲ ਸਾਹਿਬ ਮੇਲਾ ਹੁੰਦਾ ਮਾਘੀ ਦਾ, ਅਤੇ ਉਹਦੇ ਕਰਕੇ ਰਸਤਾ ਬੰਦ ਸੀ, ਵੈਨ ਨਹੀਂ ਆਏਗੀ। ਜੇ ਉਹ ਕਹਿੰਦੇ ਜਾਣਾ ਤਾਂ ਵੀ ਜਾ ਵੜੋ, ਅਸੀਂ ਕਿਹਾ ਵੀ ਚੱਲ ਨਹੀਂ, ਘਰੇ ਹੀ ਰਹੋ ਫਿਰ। ਆਪਾਂ ਚਾਹ ਪੀ ਲਈਏ, ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ। ਚਲ ਧੁੱਪ ਹੀ ਰਹਿਣ ਦੇ ਯਾਰ ਬਿੰਦ ਕੁ।
ਹੂੰ।
ਅੱਜ ਹੈ ਜੀ ਮਾਘੀ ਹਨਾ, ਤੇ ਆਪਾਂ ਤੁਹਾਨੂੰ ਪਤਾ ਹੀ ਹੈ ਨਾ, ਮਾਘੀ ਵਾਲੇ ਦਿਨ ਮਿੱਠਾ ਬਣਾਉਂਦੇ ਹੁੰਦੇ ਆ ਘਰੇ। ਤੇ ਸਾਡੀ ਮੰਮੀ ਵੀ ਬਣਾਉਂਦੇ ਹੁੰਦੇ ਸੀ ਤੇ ਉਸ ਦੇ ਮੁਤਾਬਕ ਅਸੀਂ ਉਵੇਂ ਹੀ ਬਣਾ ਲੈਂਦੇ ਹਾਂ। ਤੇ ਆਪਾਂ ਬਣਾ ਲਈਏ ਖੀਰ, ਦਿਖਾਈ ਪਤਾ ਆ ਜਾਓ ਤੁਸੀਂ ਵੀ ਖਾ ਲਓ। ਬਦਾਮ ਬਦੂਮ ਪਾ ਕੇ, ਖੋਪਾ ਪਾ ਕੇ ਵਧੀਆ ਬਣਾ ਲਈ ਆ। ਇੱਧਰ ਆਪਾਂ ਬਣਾਈ ਜਾਂਦੇ ਆ ਪ੍ਰਸ਼ਾਦ। ਗੁਰਦੁਆਰਾ ਸਾਹਿਬ ਜਾਏ ਆਏ ਆ ਤੇ ਇਹ ਆਪਾਂ ਅੱਜ ਆਟਾ ਜ਼ਿਆਦਾ ਗੁੰਨਿਆ ਸੀ ਕਿਉਂਕਿ ਆਪਣੇ ਵੀ ਇੱਥੇ ਲੱਖੀ ਸਾਹਿਬ, ਲੱਖੀ ਜੰਗਲ ਸਾਹਿਬ ਗੁਰਦੁਆਰੇ 'ਚ ਪ੍ਰਸ਼ਾਦੇ ਭੇਜਦੇ ਹੁੰਦੇ ਆ। ਤੇ ਉਹ ਤਾਂ ਗੁਰਦੁਆਰੇ ਸਾਡੇ ਬਣਦੇ ਆ ਪ੍ਰਸ਼ਾਦੇ, ਪਰ ਉੱਥੇ ਨਹੀਂ ਮੇਰੇ ਤੋਂ ਜਾਇਆ ਜਾਂਦਾ ਗਾ, ਤੇ ਫਿਰ ਮੈਂ ਪ੍ਰਸ਼ਾਦੇ ਘਰੋਂ ਹੀ ਤਿਆਰ ਕਰਕੇ ਉੱਥੇ ਭੇਜੂਗੀ। ਪਾਇਸ ਵਾਲੀ ਭੇਜਦੇ ਹੁੰਦੇ ਆ ਜੀ। ਸਹਿਜ ਦਾ ਸਕੂਲ ਤਾਂ ਲੱਗਿਆ ਤੇ ਪਰ ਉਹ ਫਿਰ ਉੱਥੋਂ ਦੀ ਨਾ ਨਾਂਗਾ ਕਰਕੇ ਵੈਨ ਨਹੀਂ ਅੱਜ ਆਉਂਦੀ ਗੀ। ਤੇ ਫਿਰ ਡਰਾਈਵਰ ਕਹਿੰਦਾ ਵੀ ਜੇ ਜਾਣਾ ਤਾਂ ਤੁਸੀਂ ਆਪ ਛੱਡ ਆਇਓ, ਨਹੀਂ ਵੀ ਠੀਕ ਹੈ। ਚੱਲ ਫਿਰ ਮੈਂ ਘਰੇ ਹੀ ਰਹਿ ਪਾ, ਨਾਲੇ ਸਹਿਜ ਮਾਘੀ ਤੇ ਜਾਇਆ ਆਊਗਾ। ਐਸਾ ਤਾਂ
ਉਹ ਹੁਣ ਬਾਹਰੋਂ ਆ ਕੇ ਲੋਕ ਹੁਣ ਆਏ ਜੇ ਫੇਸਬੁੱਕਾਂ ਤੇ ਪਾਈ ਜਾਂਦੇ ਆ, ਪੰਜਾਬ ਦੀ ਜ਼ਮੀਨ ਮਿਲ ਜੂ, ਜ਼ਮੀਨ ਮਿਲ ਜੂ। ਉਹ ਭੈਣ ਦੇ ਯਾਰ ਬਾਹਰੋਂ ਆ ਕੇ ਮੇਰੇ ਸਾਲੇ ਅੰਨੇ ਹੋ ਕੇ ਉਹੀ ਖਰੀਦੀ ਜਾਂਦੇ ਆ। ਚਾਲੀ ਪੰਜਾਹ ਲੱਖ ਦਾ ਰੇਟ ਤਾਂ ਆਮ ਹੀ ਬਣਾਤਾ ਹੁਣ ਹੀ।
ਚਾਲੀ ਲੱਖ ਦਾ ਰੇਟ ਤਾਂ ਹੁਣ
ਹਾਂ,
ਚਾਲੀ ਲੱਖ ਦਾ ਤਾਂ ਪੰਜਾਂ ਦੀ ਆ ਟੱਬਿਆਂ ਦਾ ਟੱਬਿਆਂ ਦਾ ਰੇਟ ਆ।
ਟਿੱਬਿਆਂ ਦਾ।
ਤੇ ਰੇਟ ਪਹਿਲੇ ਦੱਸੀ ਜਾਂਦੇ ਸੀ ਲੋਕ ਬੜਾ ਬਹੁਤ ਜਲਦੀ ਵੀਡੀਓ ਸੀ ਸਾਲ ਦਾ ਵਧੀਆ ਪਰ ਉਹ ਜਿਹੜਾ ਭੜਾਸ ਬਣਾਉਂਦੀ ਹੈ, ਇਹ ਜਗਾੜ ਹੀ ਇਹ ਜਾ ਤੇ ਤੁਹਾਡੀ ਜ਼ਮੀਨ ਜਿਹੜੀ ਉਹ ਵੀ ਤੋੜ ਤੋੜ ਹੋ
ਹਾਂ,
ਸਾਲ ਤੋਂ ਉਹਦੇ ਸਾਲ ਕੀ ਰੱਖ ਲਈ, ਸਾਲ ਡੂਢ ਸਾਲ ਤੋਂ ਤੋੜਾਂਗੇ।
ਇਹ ਹੈ ਕੀ ਹੈ ਜੀ?
ਟਰੈਕਟਰ ਦੀ ਆਈ ਦਿੱਕਤ ਰਹਿ ਗਈ, ਟਰੈਕਟਰ ਟਰੈਕਟਰ ਗਈ।
ਹੈਂ? ਕੀ ਦਾ?
ਪਤਾ ਨਹੀਂ ਸਾਡੇ ਕੋਲ ਕਿਹਦਾ ਟਰੈਕਟਰ।